ਗੜਿਆ 511 ਪ੍ਰੀਅਰ ਦੇ ਨਾਮ ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਕ ਚੱਕ ਕੇ ਚਕਾਰਾ ਲਾ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਗਵਿੰਦਰ ਸਿੰਘ ਮੇਰੀ ਜੁਨਟ 3 ਸਿਕ ਸਿਕ ਰੈਜੀਮੈਂਟ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਕੋਜੇ ਸਿੱਖ ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਕੋਜੇ ਦੇ ਵਿੱਚ ਜਿਨ੍ਹਾਂ ਨੂੰ ਰੋਕਣ ਲਈ ਮੈਂ ਅੱਜ ਆਇਆ ਹਾਂ ਤੇ ਐਸਮ ਸਾਹਿਬ ਤੇ ਦਰਬਾਰ ਦੇ ਵਿੱਚ ਕੋਣਟ ਕੀਤਾ ਇੱਕ ਸਾਡੀ ਜੁਨਟ ਦੇ ਵਿੱਚ ਹੋਰ ਪਰੰਪਰਾ ਚੱਲਦੀ ਆ ਮੈਂ ਤੁਹਾਨੂੰ ਫੋਟੋਆਂ ਪਾਉਂਗਾ ਬਕਾਇਦਾ ਫੋਟੋਆਂ ਵੀਡੀਓ ਸਭ ਕੁਝ ਪ੍ਰੂਫ ਦੇਵਾਂਗਾ ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ ਚ ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਪਰੇਡ ਦਾ ਪਹਿਲਾਂ ਫੋਟੋ ਵੇਖ ਲਿਓ ਤੁਸੀਂ ਉਹਦੇ ਵਿੱਚ ਪੜ੍ਹ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ ਪੈਰ ਧੋਣੇ ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ ਇਹਨਾਂ ਨੂੰ ਇੱਕ ਵਾਰੀ ਐਂ ਦੱਸ ਦੋ ਵੀ ਪੰਜ ਪਿਆਰੇ ਸਹਿਬਾਨ ਕੌਣ ਸੀਗੇ? ਸਿੱਕ ਕਰੋਕਰੀ ਗਲਾਸ ਜੱਗ ਕੌਲੀਆਂ ਜਿਨ੍ਹਾਂ ਦੇ ਉੱਤੇ ਲਿਖਿਆ ਹੈ ਨਿਸ਼ਚੇ ਕਰ ਆਪਣੀ ਜੀਤ ਕਰੋ। ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ। ਵੀ ਇਹ ਬਹੁਤ ਪਵਿੱਤਰ ਸ਼ਬਦ ਨੇ ਇਹਨਾਂ ਨੂੰ ਇਹਦੇ ਤੇ ਨਾਲ ਦੇਖੋ ਇਹਦੇ ਵਿੱਚ ਆਪਾਂ ਮੰਨਣ ਤੋਂ ਇਨਕਾਰ ਕਰਤਾ ਕਹਿੰਦੇ ਨਹੀਂ ਕਹਿੰਦੇ ਕਰੋਕਰੀ ਬਹੁਤ ਮਹਿੰਗੀ ਆ ਸਾਡੇ ਸੇਵਾ ਦਾ ਕਹਿੰਦਾ ਗੁਰਦੀਪ ਸਿੰਘ ਸੂਬੇਦਾਰ ਮੇਜਰ ਕਨਕਰਾਪਰੀ ਬਹੁਤ ਮਹਿੰਗੀ ਆਈ ਆ ਜਿਹੜੀ ਆਪਣੀ ਸਿੱਖੀ ਹੈ ਜਿਹਨਾਂ ਨੂੰ ਮਹਿੰਗੀ ਹੋ ਗਈ ਕਨਕਰਾਪਰੀ ਮੈਂ ਸੰਸਦ ਨੂੰ ਪੁੱਛਣਾ ਚਾਹੁੰਦਾ ਉਹ ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ ਉਹਦੇ ਵਿੱਚ ਮੀਟ ਖਾਤਾ ਜਾਂਦਾ ਮੇਰੇ ਕੋਲ ਬਕਾਇਦਾ ਵੀਡੀਓ ਫੋਟੋਆਂ ਪਈਆਂ ਨੇ ਜੇ ਅੱਜ ਮੈਂ ਨਹੀਂ ਆਪਣੀ ਨੋਕੀ ਤੋਂ ਤਾਂ ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਜਦੋਂ ਦੀ ਸ਼ੁਰੂਆਤ ਹੁੰਦੀ ਆ ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਜਿਹੜੇ ਜਿਹੜੇ ਸ਼ਰਾਬ ਪੀਂਦੇ ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ ਜਿਹਦੇ ਤੇ ਨਿਸ਼ਚੇ ਕਰ ਆਪਣੀ ਜੀਤ ਕਰੋ ਲਿਖਿਆ ਹੁੰਦਾ ਉਹ ਹੱਥ 'ਚ ਚੁਕਾ ਕੇ ਕਹਿੰਦੇ ਨੇ ਵੀ ਜਕਾਰਾ ਲਾਓ ਜਕਾਰਾ ਲਾਉਣਾ ਲਾਓ ਇਹਦੇ ਵਿੱਚ ਕੋਈ ਉਹ ਨਹੀਂ ਆ ਵੀ ਜਕਾਰਾ ਲਾਇਆ ਨਹੀਂ ਜਾ ਸਕਦਾ ਪਰ ਜਕਾਰਾ ਲਾਉਣ ਦਾ ਸਹੀ ਜਗਾ ਸਹੀ ਮਤਲਬ ਕੀ ਆ ਕਿ ਜਿਹੜਾ ਜਕਾਰਾ ਹੈਗਾ ਸ਼ਰਾਬ ਨਾਲ ਕੋਈ ਮਿਲਣੀ ਆ ਇਹਦਾ ਮੇਲ ਅਮਰਤ ਨਾਲ ਤੇ ਹਫਤਾ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਜਿਕਾਰਾ ਲਾ ਆਹ ਕਰਤੂਤਾ ਇਹਨਾਂ ਦੇ ਪੱਲੇ ਆ ਸਗੋਂ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਗਵਿੰਦਰ ਸਿੰਘ ਤੂੰ ਗਲਤ ਕਰ ਰਿਹਾ ਵਾ ਕਹਿਤੀ ਆ ਮੇਰੀ ਪੂਰੀ ਸਿੱਖ ਸੰਗਤ ਨੂੰ ਵੀ ਵੀਡੀਓ ਵੱਧੋ ਵੱਧ ਸ਼ੇਅਰ ਕਰਿਓ ਜਿਹਦੇ ਨਾਲ ਇਹ ਆਰਮੀ ਹੈੱਡ ਕੁਆਰਟਰ ਤੱਕ ਜਾ ਸਕੇ ਤੇ ਪੰਚੇ ਤਖਤਾਂ ਦੇ ਸਤਿਕਾਰਯੋਗ ਤਖਤ ਪੰਜੇ ਤਖਤ ਉਹਨਾਂ ਦੇ ਜਥੇਦਾਰ ਸਹਿਬਾਨਾਂ ਤੱਕ ਜਾ ਸਕੇ ਜਿਨ੍ਹਾਂ ਦੇ ਵਿੱਚ ਜਿੱਤੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਇਹ ਸੁਲਝੇ ਸਕੇ ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨੇ ਜਿੰਨੇ ਛੱਟੇ ਕੌਮ ਦੇ ਚੰਗੇ ਬਲਾਰੇ ਨੇ ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨੇ ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ ਛੱਟ ਤਾਂ ਮੁੱਤਲ ਹੱਥ ਬੰਨ ਕੇ ਬੇਨਤੀ ਕਰੂੰਗਾ ਲਿਖ ਕੇ ਦਊਂਗਾ ਵੀ ਗਲਤੀ ਹੋਗੀ ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ ਤੇ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ ਪੰਜ ਪਿਆਰਾ ਪਰੇਡ ਨੌ ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਗ ਚੱਕ ਕੇ ਜਕਾਰਾ ਲਾਦਣ ਜਕਾਰਾ ਪਤਾ ਕਦੋਂ ਲਗਦਣ ਮੈਂ ਦੱਸ ਦਾਂ ਜਕਾਰਾ ਕਦੋਂ ਲਗਦਣ ਜਦੋਂ ਛੋਟੇ ਸਾਹਿਬ ਜਾਦੇ ਨਿਹੰਗਾਂ ਦੇ ਵਿੱਚ ਖੜੇ ਸੀ ਉਹਨਾਂ ਨੇ ਜਕਾਰਾ ਲਾਇਆ ਸੀ ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੋਂ ਚੱਲੇ ਸੀ ਉਹਨਾਂ ਨੇ ਉਦੋਂ ਜਕਾਰਾ ਲਾਇਆ ਸੀ ਜਦੋਂ ਵੱਡੇ ਸਾਹਿਬ ਜਾਦੇ ਜਮਕੌਰ ਦੀ ਗੜੀ ਚੋਂ ਪੰਜ-ਪੰਜ ਦਾ ਜਥਾ ਲੈ ਕੇ ਨਿਕਲੇ ਉਦੋਂ ਜਕਾਰੇ ਲੱਗੇ ਸੀ ਜਦੋਂ ਹਰੀ ਸਿੰਘ ਨਲੂਏ ਨੇ ਅਫਗਾਨ ਤੱਕ ਤੂਤੀ ਬੂਤੀ ਸਿੰਘਾਂ ਦੀ ਉਦੋਂ ਜਕਾਰੇ ਲੱਗੇ ਸੀ ਇਹ ਜਕਾਰਾ ਉਦੋਂ ਲੱਗਦਾ ਨਾ ਕਿ ਸ਼ਰਾਬ ਚੱਕੀ ਤੇ ਜਕਾਰਾ ਲਾਤਾ ਹੱਥ ਚ ਐਂ ਜਕਾਰੇ ਨਹੀਂ ਲੱਗਦੇ ਹੈਗੇ ਬਸਾਖੀ ਵਾਲੇ ਦਿਨ ਖਾਲਸਾ ਸਾਜਿਆ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਜਕਾਰਾ ਲਗਾਇਆ ਸੀ ਇਹ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾਤੇ ਵੱਡੇ ਸਾਹਿਬ ਜਦ ਆਦੇ ਸ਼ਹੀਦ ਕਰਾਤੇ ਆਪਣਾ ਪੂਰਾ ਪਰਿਵਾਰ ਵਾਰਤਾ ਉਹਨਾਂ ਦੀਆਂ ਪੰਕਤੀਆਂ ਅਸੀਂ ਕਿਵੇਂ ਰੋਲ ਸਕਦੇ ਆ ਉਹਨਾਂ ਦੇ ਪਵਿੱਤਰ ਸ਼ਬਦ ਨਿਸ਼ਚੇ ਕਰ ਆਪਣੀ ਜੀਤ ਕਰੋ ਕਿਵੇਂ ਅਸੀਂ ਕਿਤੇ ਗਲਤ ਜਗ੍ਹਾ ਤੇ ਲਿਖਿਆ ਹੋਇਆ ਦੇਖ ਸਕਦੇ ਆ ਮਤਲਬ ਹੀ ਨਹੀਂ ਇਹ ਤਾਂ ਭੁੱਲ ਜਣੋ ਇਹ ਤੋਂ ਬਾਅਦ ਪਹਿਲਾਂ ਮੈਂ ਦਰਬਾਰ ਚ ਪੁਆਇੰਟ ਕੀਤਾ ਫਿਰ ਮੈਂ ਵੀਡੀਓ ਪਾਈ ਹੁਣ ਮੈਂ ਇਹ ਵੀਡੀਓ ਤੇ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਹਾਈ ਕੋਰਟ ਦੇ ਵਿੱਚ ਮੈਂ ਕੇਸ ਕਰੂੰਗਾ ਕਿਸੇ ਨੇ ਖੜਨਾ ਹੋਇਆ ਮੈਂ ਨਾਲ ਖੜਿਓ ਨਹੀਂ ਖੜਨਾ ਹੋਇਆ ਨਾ ਖੜਿਓ ਹਾਂ ਮੈਨੂੰ ਇੰਨਾ ਯਕੀਨ ਆ ਵੀ ਜਿਹੜਾ ਖਾਲਸਾ ਪੰਥ ਆ ਉਹ ਮੇਰੇ ਨਾਲ ਖੜੂਗਾ ਹੀ ਖੜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ